ਤੁਹਾਡੇ ਕੋਲ ਵੀ ਨਹੀਂ ਹੈਗੀ। ਇਹ ਗੁਰੂ ਰਾਮਦਾਸ ਨੇ ਮੈਨੂੰ ਦਿੱਤੀ, ਪਾਪੀਆ ਭੱਜ ਜਾ ਹੁਣ, ਦਿਮਾਗ ਨਾ ਖਾ ਮੇਰਾ, ਗਰੀਬੀ ਦੇ ਦਿੱਤੀ ਤੈਨੂੰ ਜਾ।
ਲੱਤਾਂ ਕੁੱਟਣ ਵਾਲੀ ਵੀ ਮੇਰੇ ਕੋਲ ਹੀ ਹੈ।
ਹਾਂ, ਉਹ ਸਪੈਸ਼ਲ ਹੈਗੀ ਹੈ। ਤੇ ਮਹਾਰਾਜ ਜਦੋਂ ਲੱਤਾਂ ਕੁੱਟਦਾ ਨਾ ਬੰਦਿਆਂ ਦੀ, ਬੰਦਿਆਂ ਨੂੰ ਬੜਾ ਫਖਰ ਮਹਿਸੂਸ ਹੁੰਦਾ ਕਿ ਮੈਂ ਜਿੱਤ ਗਿਆ ਵਾਂ। ਉਹਨੂੰ ਨਹੀਂ ਉਹਦੇ ਪਾਪੀ ਤੋਂ ਹਾਰੇ ਹਾਰਿਆ ਪਿਆ। ਬਾਬੇ ਲੱਤਾਂ ਕੁੱਟਦਾ, ਪਾਪ ਚੜੇਗਾ ਪਾਪੀ ਤੈਨੂੰ।
ਹਾਂ।
ਤੈਨੂੰ ਨਰਕੇ ਜਗ੍ਹਾ ਮਿਲਣੀ ਹੈ। ਜਿੱਤਿਆ ਤੇ ਮੈਂ ਵਾਂ।
ਹਾਂ, ਲੱਤਾਂ ਕਢਵਾਈ ਜਾਂਦਾ।
ਲੱਤਾਂ ਕੁਟਾ ਰਿਹਾ ਬਾਬੇ ਨੂੰ।
ਵਾਹਿਗੁਰੂ।
ਕਹਿੰਦੇ ਤੇ ਕੌਣ ਜਿੱਤਿਆ ਤੇ ਕੌਣ ਹਾਰਿਆ, ਦੱਸੋ ਮਹਾਰਾਜ ਤੁਸੀਂ। ਕੌਣ ਜਿੱਤਿਆ ਤੇ ਕੌਣ ਹਾਰਿਆ, ਹੁਣ ਤੁਸੀਂ ਦੱਸੋ। ਕੌਣ ਜਿੱਤਿਆ ਦੱਸੋ।
ਲੱਤਾਂ ਕਢਵਾਣੇ ਵਾਲਾ ਹਾਰ ਗਿਆ ਨਾ।
ਉਹ ਫਿਰ ਹਾਰੇ ਹੀ ਹਾਰੇਗਾ ਮਹਾਰਾਜ, ਉਹਨੂੰ ਪਤਾ ਹੀ ਨਹੀਂ ਹੈਗਾ।
ਹਾਂ।
ਉਹਦੇ ਹਉਮੈ ਦੀ ਕੰਧ ਇੰਨੀ ਵੱਡੀ ਹੋਈ ਹੈ, ਸਾਡੀ ਹਉਮੈ ਦੀ ਕੰਧ ਟੁੱਟੀ ਹੋਈ ਹੈ ਮਹਾਰਾਜ।
ਹਾਂ।
ਸਾਨੂੰ ਪਤਾ ਕਿ ਅਸੀਂ ਜਿੱਤ ਗਿਆ।
ਜਿੱਤ ਗਿਆ।
ਤੇ ਉਹ ਹਾਰ ਗਿਆ।
ਸੇਵਾ ਮਿਲੀ, ਉਹ ਕਰੀ ਜਾਓ।
ਨਹੀਂ, ਹੁਣ ਤੁਸੀਂ ਦੱਸੋ, ਮੇਰੇ ਨਾਲ ਕੀਰਤਨ ਕਰੋਗੇ ਕਿ ਸਰੂਪਾਂ ਦੀ ਸੇਵਾ ਕਰੋਗੇ?
ਸੇਵਾ, ਸੇਵਾ, ਸੇਵਾ।
ਸਰੂਪਾਂ ਦੀ ਸੇਵਾ ਕਰੋ, ਕੀਰਤਨ ਕੋਈ ਨਹੀਂ ਕਰਨਾ ਮੇਰੇ ਨਾਲ।
ਕੀਰਤਨ ਕਦੀ ਹੋ ਗਿਆ।
ਨਾ, ਨਾ, ਕੀਰਤਨ ਆਪਾਂ ਨੂੰ ਹਰਿਮੰਦਰ ਸਾਹਿਬ ਬਿਠਾਣਾ ਆਪਣੇ ਨਾਲ।
ਹਾਂ,
ਇੱਕ ਵਾਰ ਵਾਜੇ ਤੁਹਾਨੂੰ ਹੱਥ ਹੱਥ ਫਰਮਾ ਦੇਣਾ ਹੈ। ਵਾਜਾ ਐਵੇਂ ਵੱਜਦਾ ਹੈ।
ਠੀਕ ਹੈ।
ਹਰਭਜਨ ਸਿੰਘ ਜੀ, ਸਰੂਪਾਂ ਸੇਵਾ ਵਾਲੇ। ਤੇ ਨਾਲ ਵਾਕਈ ਕਿਰਪਾ ਹੋ ਜਾਣੀ ਹੈ।
ਬਾਬਾ ਗਰੀਬ ਸਿੰਘ ਜੀ।
ਬਾਬਾ ਗਰੀਬ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ। ਫਿਰ ਤੁਹਾਡਾ ਬੰਦਾ ਮੇਰੇ ਨਾਲ ਬਹਿਸ ਰਿਹਾ, ਗੱਲ ਬਾਬੇ ਸੁਣਨ ਵਾਲੀ ਗੱਲ ਹੈ।
ਅੱਛਾ। ਅੱਛਾ।
ਹਾਂ, ਮੈਂ ਨਾ, ਉਹਨੇ ਮੈਨੂੰ ਕਿਹਾ, ਮੈਂ ਵੀ ਸਭ ਦੇ ਪੈਰੀਂ ਹੱਥ ਲਾ।
ਅੱਛਾ।
ਮੈਂ ਕਿਹਾ, ਲਗਾਏਗਾ, ਬੋਲ।
ਹਾਂ।
ਕਹਿੰਦਾ, ਹਾਂ, ਲਗਾਵਾਂ।
ਅੱਛਾ।
ਮੈਂ ਉਹਦਾ ਬਾਬਾ ਜੀ ਟੈਸਟ ਲਿੱਤਾ।
ਹਾਂ।
ਮੈਂ ਕਿਹਾ, ਚੱਲ ਪਾਪੀਆ, ਇਹਦੇ ਪੈਰੀਂ ਹੱਥ ਲਾ ਗਿਆ ਪਾਪੀ।
ਹਾਂ, ਥੱਲੇ ਚੱਲ।
ਏਦਾਂ ਕਰਨਾ। ਮੈਂ ਕਿਹਾ, ਏਦਾਂ ਕੀ ਕੀਤਾ, ਕੀ ਕੀਤਾ?
ਉਹ ਤਾਂ ਗੋਡਿਆਂ ਨੂੰ
ਪੂਰਾ ਥੱਲੇ ਲਾਣਾ ਹੱਥ, ਪੂਰਾ ਥੱਲੇ। ਹੁਣ ਜਿਹੜੇ ਮੇਰੇ ਕੋਲ ਗੱਡੀ ਕਹਿੰਦਾ, ਬਾਬਾ ਜੀ ਭਾਵੇਂ ਕੁੜੀ ਹੈ, ਮੈਂ ਕਿਹਾ, ਪੂਰਾ ਚੁੱਕ ਥੱਲੇ।
ਅੱਛਾ।
ਮੈਂ ਕਿਹਾ, ਮੈਂ ਚੁੱਕ ਕੇ ਦਿਖਾਨਾ ਵਾ, ਏਦਾਂ ਲਾਣਾ।
ਅੱਛਾ।
ਤੇ ਨਾ, ਉਹ ਨਾ ਦੋ ਤਿੰਨ ਬੰਦਿਆਂ ਦੇ ਪੈਰੀਂ ਹੱਥ ਲਗਾ ਲਏ ਉਹਨੇ।
ਹਾਂ।
ਮੈਂ ਕਿਹਾ, ਇਹ ਤੇ ਇਹਨੇ ਮੇਰਾ ਦਿਲ ਜਿੱਤ ਲਿਆ।
ਅੱਛਾ।
ਇਹ ਤੇ ਗਰੀਬੀ ਫਿਰ ਮੇਰੇ ਕੋਲ ਹੈਗੀ।
ਹਾਂ।
ਮੈਂ ਕਿਹਾ, ਚੱਲ ਤੂੰ ਐਵੇਂ ਕਰ ਹੁਣ ਨਾ, ਇਹਦਾ ਨਾ। ਮੈਂ ਕਿਹਾ ਤੂੰ ਹਾਰ ਗਿਆ ਫਿਰ।
ਫਿਰ ਗਰੀਬੀ ਆਪਣੇ ਕੋਲ ਹੀ ਰਹੀ।
ਮੈਂ ਕਿਹਾ, ਹਾਰ ਗਿਆ। ਮੈਂ ਕਿਹਾ, ਗਰੀਬੀ ਤੇ ਇਹ ਵੀ ਹੁੰਦੀ। ਫਿਰ ਮਹਾਰਾਜ ਉਹਨੇ ਹੱਥ ਜੋੜ ਦੇ।
ਗਰੀਬੀ ਨਹੀਂ ਜਾਣਦਾ।
ਕਹਿੰਦਾ, ਨਾ ਨਾ ਬਾਬਾ ਜੀ, ਤੁਹਾਡੇ ਤੋਂ ਵੱਡਾ ਨਾ ਕੋਈ ਹੋਇਆ ਤੇ ਨਾ ਕੋਈ ਹੋਏਗਾ। ਮੈਂ ਕਿਹਾ, ਐਵੇਂ ਥੋੜੀ ਹੋ ਜਾਏਗਾ ਫਿਰ।
ਗਰੀਬੀ ਨਹੀਂ ਜਾਣ ਦੇਣੀ।
ਗਰੀਬੀ ਤੇ ਬਾਬਾ ਜੀ ਸਾਰੀ ਉਮਰ ਰੱਖਣੀ ਆਪਣੇ ਕੋਲ ਹੁਣ।
ਹਾਂ।
ਗਰੀਬੀ ਥੋੜੀ ਦੇ ਦਾਂਗੇ ਆਪਾਂ।
ਤਿੰਨੇ ਹਿੱਸੇ।
ਤਿੰਨੇ ਹਿੱਸੇ ਮਹਾਰਾਜ ਆਪਣੇ ਕੋਲ ਹੈਗੇ ਹੁਣ। ਇਹ ਪਤਾ ਕਿੱਧਰੋਂ ਮਿਲੀ ਹੈ? ਫਤਿਹਗੜ੍ਹ ਸਾਹਿਬ ਤੋਂ ਸਾਰੀ।
ਆਹਾ।
ਬਾਬਾ ਜ਼ੋਰਾਵਰ ਸਿੰਘ ਨੇ ਵਿਸ਼ਵਾਸ ਬਣਾਈ ਹੈ ਮੇਰੀ ਗੁਰੂ ਨਾਨਕ ਪਾਤਸ਼ਾਹ ਨੂੰ, ਦਿਓ ਮਹਾਰਾਜ ਜੀ ਨੂੰ।
ਆਹਾ।
ਤੇ ਮਹਾਰਾਜ ਨੇ ਖੁਸ਼ ਹੋ ਕੇ ਫਿਰ ਬਾਬਾ ਵੀ ਝੋਲੀ 'ਚ ਆਪਣੇ।
ਹਾਂ।
ਕਿ ਨਹੀਂ?
ਹਾਂ।
ਤੇ ਚੜ੍ਹਦੀ ਕਲਾ ਫਿਰ ਤਾਂ ਹੀ ਹੋਈ ਹੈ ਮਹਾਰਾਜ ਜੀ। ਇਹ ਦੇਖੋ ਤੁਸੀਂ ਸਰੂਪਾਂ ਦੀ ਸੇਵਾ ਕਰ ਰਹੇ ਹੋ ਇੰਨੀ।
ਹਾਂ।
ਮੈਂ ਤਾਂ ਤੁਹਾਡੇ ਅੱਗੇ ਬੋਲ ਰਿਹਾ ਹਾਂ ਸੱਚ, ਨਹੀਂ ਤੇ ਮੈਂ ਬੋਲਦਾ ਕੋਈ ਨਹੀਂ ਕਿਸੇ ਅੱਗੇ ਸੱਚ।
ਅੱਛਾ।
ਹਾਂ, ਕਿਉਂਕਿ ਤੁਹਾਡੀ ਸੇਵਾ ਬੜੀ ਉੱਤਮ ਹੈਗੀ ਹੈ।
ਸੇਵਾ।
ਕਿਉਂਕਿ ਜੇ ਸੇਵਾ ਨਾ ਹੁੰਦੀ ਮੈਂ